ਸਤਿਕਾਰਯੋਗ ਜੱਜ ਸਾਹਿਬਾਨ, ਸਤਿ ਸ਼੍ਰੀ ਅਕਾਲ। ਅੱਜ ਦੀ ਮੇਰੀ ਕਵਿਤਾ ਹੈ ਉਸ ਮਾਂ ਨੂੰ ਸਮਰਪਿਤ, ਜਿਸ ਨੇ ਅਨੇਕਾਂ ਦੁੱਖ ਤਕਲੀਫਾਂ ਸਹਿ ਕੇ ਵੀ ਸਾਰੀ ਉਮਰ ਆਪਣੇ ਬੱਚਿਆਂ ਦੀ ਜ਼ਿੰਦਗੀ ਸਵਾਰਨ ਅਤੇ ਸ਼ਿੰਗਾਰਨ ਵਿੱਚ ਲਗਾ ਦਿੱਤੀ, ਜਿਸ ਦੀ ਦੁਆ ਵਿੱਚ ਇੰਨੀ ਤਾਕਤ ਹੈ ਕਿ ਰੱਬ ਵੀ ਉਸ ਨੂੰ ਠੁਕਰਾ ਨਹੀਂ ਸਕਦਾ। ਮਾਂ ਹੀ ਸੰਸਾਰ ਦੀ ਸਭ ਤੋਂ ਵੱਡੀ ਤਾਕਤ ਹੈ। ਸੋ ਮੇਰੀ ਕਵਿਤਾ ਦਾ ਵਿਸ਼ਾ ਹੈ ਮਾਂ। 9 ਮਹੀਨੇ ਜਿਸਨੇ, 9 ਮਹੀਨੇ ਜਿਸਨੇ ਪੇਟ ਦੇ ਵਿੱਚ ਸੰਭਾਲਿਆ, ਅਨੇਕਾਂ ਤਕਲੀਫਾਂ ਸਹਿ ਕੇ ਮੈਨੂੰ ਪਾਲਿਆ। ਦੁਨੀਆ ਦਿਖਾਈ ਆਪ ਰੋ ਕੇ, ਦੁਨੀਆ ਦਿਖਾਈ ਆਪ ਰੋ ਕੇ, ਹੱਥੀਂ ਕਰਦੀ ਉਹ ਠੰਡੀ ਛਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ। ਸਵੇਰੇ ਉੱਠ ਕੇ ਗੁਰੂ ਘਰ ਜਾਂਦੀ ਹੈ, ਲੰਮੀ ਉਮਰ ਦੀਆਂ ਦੁਆਵਾਂ ਨਿੱਤ ਕਰਦੀ ਹੈ। ਆਪ ਭੁੱਖੀ ਰਹਿ ਕੇ, ਆਪ ਭੁੱਖੀ ਰਹਿ ਕੇ ਰੋਟੀ ਸਭ ਦੇ ਮੂਹਰੇ ਰੱਖਦੀ ਹੈ। ਘਰ ਦਾ ਸਾਰਾ ਕੰਮ ਸੰਭਾਲੇ, ਟਾਈਮ ਨਾਲ ਚੀਜ਼ ਮਿਲਦੀ ਹਰ ਥਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ। ਜਿੰਨੀ ਮਰਜ਼ੀ ਤਕਲੀਫ 'ਚ ਹੋਵੇ, ਜਿੰਨੀ ਮਰਜ਼ੀ ਤਕਲੀਫ 'ਚ ਹੋਵੇ, ਨਾ ਮਹਿਸੂਸ ਹੋਣ ਦਿੰਦੀ ਹੈ। ਚੀਜ਼ ਘੱਟ ਹੋਵੇ ਤਾਂ ਮੈਨੂੰ ਭੁੱਖ ਨਹੀਂ ਆਖ ਦਿੰਦੀ ਹੈ। ਜਦੋਂ ਨਾ ਦਿਸਦੀ ਘਰ ਵਿੱਚ, ਜਦੋਂ ਨਾ ਦਿਸਦੀ ਘਰ ਵਿੱਚ, ਸੁੰਨਾ ਲੱਗਦਾ ਗਰਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ, ਉਸ ਰੂਹ ਨੂੰ ਕਹਿੰਦੇ ਹਾਂ ਮਾਂ। ਨਾ ਝਿੜਕਾਂ ਦੇਵੇ ਬੱਚਿਆਂ ਨੂੰ, ਨਾ ਝਿੜਕਾਂ ਦੇਵੇ ਬੱਚਿਆਂ ਨੂੰ, ਗਲਤੀ ਬੱਚਿਆਂ ਦੀ ਨੂੰ ਢੱਕਦੀ ਹੈ। ਪਿਓ ਨਾ ਕਦੇ ਗੁੱਸਾ ਕੱਢੇ, ਪੁੱਤ ਦਾ ਓਹਲਾ ਵੀ ਰੱਖਦੀ ਹੈ। ਪਿਓ ਤੋਂ ਚੋਰੀ ਪੈਸੇ ਦੇ ਦਿੰਦੀ, ਕਦੇ ਨਾ ਕਰਦੀ ਨਾਂਹ, ਉਸ ਰੂਹ ਨੂੰ ਕਹਿੰਦੇ ਹਾਂ ਮਾਂ, ਉਸ ਰੂਹ ਨੂੰ ਅਸੀਂ ਕਹਿੰਦੇ ਹਾਂ ਮਾਂ, ਉਸ ਰੂਹ ਨੂੰ ਅਸੀਂ ਕਹਿੰਦੇ ਹਾਂ ਮਾਂ। ਸਮੁੰਦਰ ਨਾ ਅੱਖਾਂ ਵਿੱਚ ਹੰਝੂ ਆਉਣ ਦੇਵੀਂ, ਅਮੜੀ ਨੂੰ ਨਾ ਤਕਲੀਫ ਹੋਣ ਦੇਵੀਂ, ਹਰ ਇੱਕ ਗੱਲ ਸਿਰ ਮੱਥੇ ਰੱਖੀਂ, ਉਹਦੇ ਵਿੱਚ ਹੀ ਫਾਇਦਾ ਹੁੰਦਾ। ਮਾਵਾਂ ਦੀਆਂ ਝਿੜਕਾਂ ਵਿੱਚ ਇੱਕ ਪਿਆਰ ਅਵੱਲਾ ਹੁੰਦਾ। ਕਰਮਾਂ ਵਾਲੇ ਨੇ ਉਹ ਜਿਨ੍ਹਾਂ ਸਿਰ ਮਾਵਾਂ ਦਾ ਪੱਲਾ ਹੁੰਦਾ। ਕਰਮਾਂ ਵਾਲੇ ਨੇ ਉਹ ਜਿਨ੍ਹਾਂ ਸਿਰ ਮਾਵਾਂ ਦਾ ਪੱਲਾ ਹੁੰਦਾ। ਧੰਨਵਾਦ।